ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੰਜਾਬ ਸਾਰ ਦੇ ਨਾਲ, ਮੈਂ ਤੁਹਾਡੇ ਨਾਲ Sandeep kaur। ਪੁਸਤਕ ਹਨੈ ਹਨੈ ਪਾਤਸ਼ਾਹੀ ਦਾ ਪਾਠ ਪੰਜਵਾਂ ਲੈ ਕੇ ਹਾਜ਼ਰ ਹੋਏ ਹਾਂ। ਜਗਦੀਪ singh ਜੀ ਲਿਖਦੇ ਨੇ, ਹਮ ਰਾਖਤ ਪਾਤਸ਼ਾਹੀ ਦਾਵਾ, ਕਿਉਂ ਨਾ ਆਪਾਂ ਕੁਝ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਲਈਏ। ਖਬਰੇ ਠੰਡ ਮੈਨੂੰ ਹੀ ਜ਼ਿਆਦਾ ਲੱਗ ਰਹੀ ਸੀ। ਜੰਗ ਦੇ ਮੈਦਾਨ ਵਿੱਚ ਬੈਠੇ ਸੂਰਮੇ ਧੂਣੀਆਂ ਬਾਲ ਕੇ ਨਹੀਂ ਸੇਕਿਆ ਕਰਦੇ। ਜੰਗ ਦੇ ਸੇਕ ਮਹਿਸੂਸ ਕਰੋ, ਠੰਡ ਆਪੇ ਲੱਗਣੋਂ ਹਟ ਜਾਊ। ਬਾਬੇ ਨੇ ਆਪਣੀ ਖੇਸੀ ਮੇਰੇ ਵੱਲ ਵਧਾਉਂਦਿਆਂ ਕਿਹਾ। ਇਹ ਜੰਗ ਕਿਹੜੀ ਸੀ, ਸਾਨੂੰ ਕੁਝ ਪਤਾ ਨਹੀਂ ਸੀ, ਪਰ ਹਾਂ ਸੇਕ ਤਾਂ ਜੰਗ ਦਾ ਜ਼ਰੂਰ ਸੀ, ਜੋ ਇਹਨਾਂ ਸਿੰਘਾਂ ਨੂੰ ਪਾਲਾ ਭੋਰਾ ਤੰਗ ਨਹੀਂ ਕਰ ਰਿਹਾ ਸੀ। ਕਥਾ ਅੱਗੇ ਕੁਝ ਇਸ ਤਰ੍ਹਾਂ ਚੱਲਦੀ ਹੈ ਕਿ ਸੂਬੇਦਾਰ ਜ਼ਕਰੀਆ ਖਾਨ ਸਿੰਘਾਂ ਨਾਲ ਲੜਦਾ ਲੜਦਾ ਥੱਕ ਗਿਆ ਤੇ ਲਾਹੌਰ ਮੁੜ ਗਿਆ। ਜਿਨ੍ਹਾਂ ਨੂੰ ਦੀਨ ਦਾ ਵਾਸਤਾ ਪਾ ਕੇ ਜਿਹਾਦ ਲਈ ਤਿਆਰ ਕੀਤਾ ਸੀ, ਉਹ ਖਾਲਸੇ ਦੇ ਧਰਮ ਯੁੱਧ ਦੀ ਦ੍ਰਿੜਤਾ ਅੱਗੇ ਟਿਕ ਨਾ ਸਕੇ ਤੇ ਲੱਗੇ ਤਨਖਾਹਾਂ ਮੰਗਣ। ਨਾ ਕਿਤੋਂ ਕੋਈ ਕਰ ਆਵੇ ਤੇ ਨਾ ਕੋਈ ਸਰਕਾਰੀ ਮਾਮਲਾ। ਤਨਖਾਹ ਜ਼ਕਰੀਆ ਖਾਨ ਕਿੱਥੋਂ ਦਵੇ? ਸੋ ਆਪਣੇ ਆਪ ਨੂੰ ਜਿਹਾਦੀ ਆਖਣ ਵਾਲੇ ਫੌਜੀ ਨੌਕਰੀਆਂ ਛੱਡ ਕੇ ਘਰੋਂ ਘਰੀ ਪਰਤ ਗਏ। ਫੌਜ ਤੋਂ ਬਿਨਾਂ ਕਿਹੜੀ ਸਰਕਾਰ ਦਾ ਡਰ ਮੰਨਦੇ ਨੇ ਲੋਕ? ਜੋ ਮਾੜੇ ਮੋਟੇ ਕਰ ਦਿੰਦੇ ਸਨ, ਉਹਨਾਂ ਵੀ ਨਾਂਹ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਉੱਧਰੋਂ ਦਿੱਲੀ ਵਾਲੇ ਮਾਮਲੇ ਲਈ ਸੰਘੀ ਨੱਪ ਰਹੇ ਸਨ। ਬਾਦਸ਼ਾਹ ਦੇ ਭੇਜੇ ਸਰਕਾਰੀ ਅਫਸਰਾਂ ਨੂੰ ਹੋਰ ਕਿੰਨੇ ਕੁ ਬਹਾਨੇ ਲਗਾਏ ਜਾਣ? ਜ਼ਕਰੀਆ ਖਾਨ ਕਈ ਵਾਰ ਇਹ ਕਹਿ ਚੁੱਕਾ ਸੀ ਕਿ ਪਹਿਲਾਂ ਤਾਂ ਬੰਦੇ ਨੇ ਸਲਤਨਤ ਨੂੰ ਕਿੰਨੀ ਦੇਰ ਖੁਆਰ ਕੀਤਾ, ਫਿਰ ਹੁਣ ਖਾਲਸੇ ਨੇ ਵਖਤ ਪਾਇਆ ਹੋਇਆ ਏ, ਸੋ ਕਰ ਭੇਜਣ ਲਈ ਥੋੜ੍ਹੀ ਮੋਹਲਤ ਹੋਰ ਦਿੱਤੀ ਜਾਵੇ। ਪਰ ਐਤਕੀਂ ਦਿੱਲੀ ਦਰਬਾਰ ਸਖਤ ਹੋ ਚੁੱਕਾ ਸੀ। ਬਾਦਸ਼ਾਹ ਨੇ ਅਤਾਉੱਲਾ ਖਾਨ ਤੇ ਮਹਾਬਤ ਖਾਨ ਦੀ ਅਗਵਾਈ ਵਿੱਚ 1000 ਦੇ ਕਰੀਬ ਫੌਜ ਕਰ ਉਗਰਾਹੁਣ ਲਈ ਭੇਜੀ ਤੇ ਨਾਲ ਹੀ ਕਹਿ ਦਿੱਤਾ ਕਿ ਵਸੂਲੀ ਨਾ ਹੋਣ ਦੀ ਸੂਰਤ ਵਿੱਚ ਜ਼ਕਰੀਆ ਖਾਨ ਨੂੰ ਬੰਨ੍ਹ ਕੇ ਲਿਆਂਦਾ ਜਾਵੇ। ਖਾਨ ਬਹਾਦਰ ਨੂੰ ਜਦ ਇਹ ਖ਼ਬਰ ਮਿਲੀ ਤਾਂ ਉਸ ਨੇ ਵਿਉਂਤ ਘੜੀ। ਉਸ ਨੇ ਕੁਝ ਮਜ਼ਹਬੀ ਕਾਜ਼ੀ ਮੁੱਲਾ ਇਕੱਠੇ ਕੀਤੇ ਤੇ ਦੀਨ ਦਾ ਵਾਸਤਾ ਪਾਇਆ ਕਿ ਜੇ ਉਹ ਕੁਝ ਫੌਜ ਤਿਆਰ ਕਰਨ ਤਾਂ ਦਿੱਲੀਓਂ ਆ ਰਹੀ ਘੋੜਸਵਾਰ ਸੈਨਾ ਨਾਲ ਮਿਲ ਕੇ ਸਿੰਘਾਂ ਦਾ ਫਾਹਾ ਵੱਢ ਸਕਦੇ ਹਾਂ। ਕਾਜ਼ੀ ਮੁੱਲਾ ਤਾਂ ਪਹਿਲਾਂ ਹੀ ਸਿੰਘਾਂ ਨਾਲ ਨਫ਼ਰਤ ਕਰਦੇ ਸਨ, ਸੋ ਉਹਨਾਂ ਜ਼ਕਰੀਆ ਖਾਨ ਨੂੰ ਮਦਦ ਦਾ ਭਰੋਸਾ ਦਿੱਤਾ। 200 ਦੇ ਕਰੀਬ ਸਿੰਘਾਂ ਨੇ ਭਗਵੰਤੇ ਖੱਤਰੀ ਦੀ ਹਵੇਲੀ ਵਿੱਚ ਡੇਰਾ ਕੀਤਾ ਹੋਇਆ ਸੀ, ਜਿਸ ਦੀ ਸੂਹ ਦਿੱਲੀ ਤੋਂ ਆ ਰਹੀ ਘੋੜਸਵਾਰ ਫੌਜ ਨੂੰ ਲੱਗ ਗਈ। ਉਹਨਾਂ ਹਵੇਲੀ ਘੇਰ ਲਈ ਤੇ ਤੋਪਾਂ ਦੇ ਗੋਲੇ ਹਵੇਲੀ ਦੀਆਂ ਕੰਧਾਂ ਪਾੜਨ ਲੱਗੇ। ਹਮਲੇ ਦੀ ਖ਼ਬਰ ਸੁਣ ਕੇ ਆਲੇ ਦੁਆਲਿਓਂ ਹੋਰ ਮੁਸਲਮਾਨ ਵੀ ਘੋੜਸਵਾਰ ਸੈਨਾ ਨਾਲ ਰਲ ਗਏ। ਹਵੇਲੀ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਇਕੱਤਰ ਹੋ ਗਈ ਤੇ ਤੋਪਾਂ ਦੇ ਹੱਲਿਆਂ ਕਰਕੇ ਸ਼ਹੀਦ ਹੋ ਜਾਣ ਕਾਰਨ singh 200 ਤੋਂ ਵੀ ਘੱਟ ਰਹਿ ਗਏ ਸਨ।
ਪਰ ਸਿੰਘਾਂ ਨੇ ਸਬਰ ਸਿਦਕ ਨਾਲ ਮੋਰਚਾ ਸੰਭਾਲੀ ਰੱਖਿਆ। ਤੋਪਾਂ ਦੇ ਗੋਲਿਆਂ ਨੇ ਚੁਫੇਰਿਓਂ ਹਵੇਲੀ ਦੀਆਂ ਕੰਧਾਂ ਢਹਿ ਢੇਰੀ ਕਰ ਦਿੱਤੀਆਂ। ਕਿਤੇ-ਕਿਤੇ ਜਦ ਕਿਸੇ ਮੁਗ਼ਲ ਦੀ ਆਵਾਜ਼ "ਹੁਣ ਬਚ ਕੇ ਨਹੀਂ ਜਾ ਸਕਦੇ" ਸਿੰਘਾਂ ਦੇ ਕੰਨੀਂ ਪੈਂਦੀ ਤਾਂ ਉਹ ਅੰਦਰੋਂ ਉੱਚੀ ਆਵਾਜ਼ ਵਿੱਚ ਬੋਲਦੇ ਹਨ, "ਇਕੱਲੇ ਜਾਣਾ ਤਾਂ ਸਾਡੀ ਤਾਸੀਰ ਹੀ ਨਹੀਂ, ਸਾਨੂੰ ਤੋਰਨ ਦੇ ਸੁਪਨੇ ਲੈਣ ਵਾਲੇ ਆਪਣੀ ਆਖ਼ਰੀ ਫ਼ਤਿਹ ਵੀ ਘਰਾਂ ਨੂੰ ਭੇਜ ਦੇਣ।" ਸਿੰਘਾਂ ਨੇ ਹਠ ਨਹੀਂ ਟੁੱਟਣ ਦਿੱਤਾ ਤੇ ਸਤਿਗੁਰਾਂ ਨੇ ਤਰੁੱਠ ਕੇ ਕਿਰਪਾ ਕਰ ਦਿੱਤੀ। ਭਾਰੀ ਹਨੇਰੀ ਨਾਲ ਮੀਂਹ ਵਰ ਪਿਆ। ਮੁਗ਼ਲਈ ਤੋਪਾਂ ਦਾ ਗੋਲਾ ਬਰੂਦ ਸਭ ਬੇਕਾਰ, ਪਰ ਮੀਂਹ ਕਿਰਪਾਨਾਂ ਨੂੰ ਤਾਂ ਕੁਝ ਨਹੀਂ ਕਰ ਸਕਦਾ। ਸਿੰਘਾਂ ਨੇ ਢਾਲਾਂ ਤੇ ਕਿਰਪਾਨਾਂ ਮਾਰਦਿਆਂ ਗਜ਼ਬ ਨਾਲ ਸ਼ੋਰ ਪੈਦਾ ਕੀਤਾ ਤੇ ਮੁਗ਼ਲਾਂ ਉੱਤੇ ਹੱਲਾ ਕਰ ਦਿੱਤਾ। ਮੁਗ਼ਲਾਂ ਦੇ ਖਾਨਿਓਂ ਗਈਆਂ। ਜਿਹੜੇ ਤੋਪਾਂ ਬੰਦੂਕਾਂ ਦੇ ਆਸਰੇ ਜੰਗ ਵਿੱਚ ਆਏ ਹੋਣ, ਉਹ ਕਿਰਪਾਨਾਂ ਵਾਲਿਆਂ ਦਾ ਮੁਕਾਬਲਾ ਨਹੀਂ ਕਰ ਸਕੇ। ਬਾਰੂਦ ਦੀ ਤਾੜ-ਤਾੜ ਵਿੱਚ ਮੁਗ਼ਲਾਂ ਨੂੰ ਇਹ ਤਾਂ ਚੇਤੇ ਵੀ ਨਹੀਂ ਸੀ ਕਿ ਲੜਾਈ ਹੱਥੋਂ-ਹੱਥੀ ਤੇ ਵੀ ਆ ਸਕਦੀ ਹੈ। ਇੱਕ ਪਾਸਿਓਂ ਦੁਸ਼ਮਣ ਦਾ ਮੋਰਚਾ ਸਿੰਘਾਂ ਨੇ ਤੋੜ ਦਿੱਤਾ ਤੇ ਮੁਗ਼ਲਾਂ ਦੀਆਂ ਲਾਸ਼ਾਂ ਦੇ ਢੇਰ ਵਿੱਚੋਂ ਉਹਨਾਂ ਦੇ ਘੋੜੇ ਲੈ ਕੇ ਹੀ ਹਰਨ ਹੋ ਗਏ। ਦਿੱਲੀਓਂ ਆਏ ਮੁਗ਼ਲਾਂ ਨੇ ਭੀਲੋਵਾਲ ਕੋਲ ਇੱਕ ਕਿਲ੍ਹੇ ਵਿੱਚ ਡੇਰਾ ਕਰ ਲਿਆ। ਸਿੰਘਾਂ ਦੇ ਹੱਥ ਤਾਂ ਇਹਨਾਂ ਨੇ ਵੇਖ ਹੀ ਲਏ ਸਨ, ਸੋ ਜ਼ਕਰੀਆ ਖਾਨ ਨੇ ਮੌਕੇ ਦਾ ਫ਼ਾਇਦਾ ਚੱਕਦਿਆਂ ਲਾਹੌਰ ਵਿੱਚ ਕਾਜ਼ੀ ਮੌਲਾਣਿਆਂ ਦੀ ਇਕੱਠੀ ਕੀਤੀ ਹੋਈ ਫ਼ੌਜ ਕਿਲ੍ਹੇ ਵਿੱਚ ਭੇਜੀ ਕਿ ਰਲ ਕੇ ਸਿੰਘਾਂ ਨਾਲ ਟੱਕਰ ਲਾਵਾਂਗੇ। ਇੱਧਰ ਜਦ ਭਗਵੰਤੇ ਖੱਤਰੀ ਦੀ ਹਵੇਲੀ ਵਿੱਚ ਸਿੰਘਾਂ ਨੂੰ ਪਏ ਘੇਰੇ ਦੀ ਖ਼ਬਰ ਚਾਰੇ ਪਾਸੇ ਉੱਡੀ ਤਾਂ ਥਾਂ ਪੁਰ ਥਾਂ ਖਿੱਲਰਿਆ ਖਾਲਸਾ ਮੁੜ ਇਕੱਤਰ ਹੋ ਗਿਆ। ਉਹਨਾਂ ਨੂੰ ਭੀਲੋਵਾਲ ਦੇ ਕਿਲ੍ਹੇ ਵਿੱਚ ਮੁਗ਼ਲਾਂ ਦੇ ਉਤਾਰੇ ਦੀ ਸੂਹ ਮਿਲ ਗਈ। ਹੁਣ ਮਿੱਤ ਖਾਲਸੇ ਦੀ ਸੀ। ਅਚਨਚੇਤ ਖਾਲਸੇ ਨੇ ਰਾਤ ਨੂੰ ਹੱਲਾ ਕਰ ਦਿੱਤਾ ਤੇ ਮੁਗ਼ਲਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਲੱਗਿਆ। ਜਦ ਨੂੰ ਉਹਨਾਂ ਨੇ ਤੋਪਾਂ ਖਿੱਚਣ ਲਈ ਊਠ ਬਲਦ ਤਿਆਰ ਕੀਤੇ, ਤਦ ਤੀਕ ਤਾਂ ਸਿੰਘਾਂ ਨੇ ਕਿਲ੍ਹਾ ਮਾਰ ਲਿਆ ਸੀ। ਮੁਗ਼ਲਾਂ ਦੇ ਤਿਆਰ ਕੀਤੇ ਹੋਏ ਘੋੜਿਆਂ ਤੇ ਸਿੰਘਾਂ ਛਾਲਾਂ ਮਾਰ-ਮਾਰ ਸਵਾਰ ਹੋ ਗਏ ਤੇ ਤੁਰਕਾਂ ਦੇ ਆਹੂ ਲਾਹੁਣ ਲੱਗੇ। ਇੰਨਾ ਭਾਰੀ ਹੱਲਾ ਦੇਖ ਕੇ ਮੁਗ਼ਲਾਂ ਨੂੰ ਯਕੀਨ ਹੋ ਗਿਆ ਕਿ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਸੋ ਤਰਾਵੜੀ ਸ਼ਹਿਰ ਦਾ ਨਿੱਕੀ ਨਾਮੀ ਰਾਜਪੂਤ ਉੱਚੀ ਥਾਂ ਤੇ ਚੜ੍ਹ ਕੇ ਕਹਿਣ ਲੱਗਾ, "ਭੱਜ ਜਾਓ ਤੇ ਜਾਨਾਂ ਬਚਾਓ, ਮੁਕਾਬਲਾ ਕਰਨ ਦੀ ਥਾਂ ਪਿੰਡ ਵਿੱਚ ਜਾ ਕੇ ਲੁਕ ਜਾਓ।" ਦਿੱਲੀਓਂ ਕਰ ਉਗਰਾਹੁਣ ਆਏ ਮੁਗ਼ਲਾਂ ਦੇ ਸਭ ਮੂਹਰਲੀ ਕਤਾਰ ਵਾਲੇ ਯੋਧੇ ਮਾਰੇ ਗਏ। ਸਿਪਾਹੀਆਂ ਵਿੱਚੋਂ ਵੀ ਉਹੀ ਬਚੇ ਜੋ ਭੱਜ ਕੇ ਪਿੰਡ ਵਿੱਚ ਚਲੇ ਗਏ ਤੇ ਜਾਂ ਉਹ ਜੋ ਲਾਹੌਰੋਂ ਆਏ ਸਨ ਤੇ ਇਸ ਗੱਲੋਂ ਵਾਕਫ਼ ਸਨ ਕਿ ਸਿੰਘਾਂ ਦੇ ਹਮਲੇ ਵਿੱਚ ਕਿਵੇਂ ਭੱਜ ਕੇ ਜਾਨ ਬਚਾਉਣੀ ਹੈ।
ਭੀਲੋਵਾਲ ਦਾ ਮੈਦਾਨ ਸਿੰਘਾਂ ਹੱਥ ਰਿਹਾ। ਜ਼ਕਰੀਆ ਖਾਨ ਦੀ ਚਾਲ ਵੀ ਕੁਝ ਕਾਮਯਾਬ ਰਹੀ। ਹਾਂ, ਉਸ ਨੂੰ ਲਾਹੌਰ ਦੇ ਆਪਣੇ ਆਦਮੀਆਂ ਦੇ ਮਾਰੇ ਜਾਣ ਦਾ ਗ਼ਮ ਤਾਂ ਸੀ, ਪਰ ਇਸ ਨਾਲੋਂ ਵੀ ਇਹ ਖੁਸ਼ੀ ਕਿਤੇ ਵੱਧ ਸੀ ਕਿ ਮਾਮਲਾ ਉਗਰਾਹੁਣ ਆਈ ਫੌਜ ਨੂੰ ਖਾਲਸੇ ਨੇ ਧੂੜ ਮਿੱਟੀ ਵਿੱਚ ਮਿਲਾ ਦਿੱਤਾ। ਉਹ ਚਾਹੁੰਦਾ ਵੀ ਇਹੋ ਸੀ ਕਿ ਮਾਮਲਾ ਜ਼ਕਰੀਏ ਤੋਂ ਦੇ ਨਹੀਂ ਹੋਣਾ ਸੀ ਤੇ ਇਸ ਫੌਜ ਨੇ ਉਸ ਨੂੰ ਨੂੜ ਕੇ ਦਿੱਲੀ ਲਿਜਾ ਸੁੱਟਣਾ ਸੀ। ਹੁਣ ਉਹ ਦਿੱਲੀ ਦਰਬਾਰ ਅੱਗੇ ਸੱਚਾ ਹੋ ਸਕਦਾ ਸੀ। ਦਿੱਲੀ ਦੀ ਭੇਜੀ ਫੌਜ ਦੀ ਮਦਦ ਕਰਕੇ ਵੀ ਜ਼ਕਰੀਆ ਖਾਨ ਨੇ ਭਰੋਸਾ ਜਿੱਤ ਲਿਆ ਸੀ। ਉਹ ਹੁਣ ਕਹਿ ਸਕਦਾ ਸੀ ਕਿ ਤੁਸੀਂ ਆਪਣੀ ਭੇਜੀ ਟੁਕੜੀ ਦੀ ਹੋਈ ਹਾਲਤ ਤੋਂ ਵੀ ਅੰਦਾਜ਼ਾ ਲਾ ਲਓ ਕਿ ਮੇਰਾ ਵਾਹ ਕਿਹਨਾਂ ਨਾਲ ਪਿਆ ਹੋਇਆ ਏ। ਤੁਹਾਡੀ ਤਾਂ ਇਹ ਝੜਪ ਕਦੇ ਕਦਾਈ ਹੋਣੀ ਏ, ਮੈਂ ਤਾਂ ਨਿੱਤ ਨਵੇਂ ਸੂਰਜ ਐਸੇ ਹਮਲੇ ਸਹਾਰਦਾ ਹਾਂ। ਉਸ ਨੇ ਇੱਕ ਚਿੱਠੀ ਬਾਦਸ਼ਾਹ ਵੱਲ ਘੱਲੀ। ਤੁਹਾਨੂੰ ਜਾਪਦਾ ਸੀ ਕਿ ਤੁਸੀਂ ਬੰਦੇ ਨੂੰ ਮਾਰ ਲਿਆ ਹੈ ਤਾਂ ਖਾਲਸਾ ਖਤਮ ਹੋ ਗਿਆ। ਨਹੀਂ, ਇਹਨਾਂ ਦੀ ਗਿਣਤੀ ਸਗੋਂ ਅੱਗੇ ਤੋਂ ਚੌਗੁਣੀ ਹੋ ਗਈ ਹੈ। ਅਸੀਂ ਕਿੱਥੋਂ ਮਾਮਲਾ ਦਈਏ, ਕਿੱਧਰ ਨੂੰ ਜਾਈਏ? ਮੁਲਕ ਤਾਂ ਸਾਰਾ ਸਿੰਘਾਂ ਨੇ ਲੁੱਟ ਲਿਆ ਏ। ਸਾਡੀਆਂ ਤਾਂ ਫੌਜਾਂ ਵੀ ਤਨਖਾਹ ਨਾ ਮਿਲਣ ਕਾਰਨ ਛੱਡ ਕੇ ਘਰਾਂ ਨੂੰ ਪਰਤ ਗਈਆਂ ਹਨ। ਤੁਸੀਂ ਆਪਣੀ ਟੁਕੜੀ ਵਿੱਚੋਂ ਬਚਿਆਂ ਨੂੰ ਹੀ ਪੁੱਛ ਵੇਖੋ ਕਿ ਕੀ ਹਾਲਤ ਕਰਦੇ ਹਨ ਸਿੰਘ। ਇਹ ਦੁਸ਼ਮਣ ਨਹੀਂ, ਕਿਆਮਤ ਨੇ। ਮੁਕਾਬਲਾ ਕਰ ਕਰ ਅਸੀਂ ਹਾਰ ਗਏ ਹਾਂ। ਸਾਨੂੰ ਇਹਨਾਂ ਵੱਲ ਮਿੱਤਰਤਾ ਦਾ ਹੱਥ ਵਧਾ ਕੇ ਵੇਖਣਾ ਚਾਹੀਦਾ ਹੈ। ਕਿਉਂ ਨਾ ਅਸੀਂ ਇਹਨਾਂ ਨਾਲ ਸੰਧੀ ਕਰਕੇ ਦੇਖੀਏ। ਮੇਰੇ ਕੁਝ ਭਰੋਸੇਯੋਗ ਇਸ ਵਿੱਚ ਸਾਡੀ ਮਦਦ ਕਰ ਸਕਦੇ ਹਨ। ਜੇ ਦੁਸ਼ਮਣ ਗੁੜ ਦਿੱਤਿਆਂ ਮਰਦਾ ਹੋਵੇ ਤਾਂ ਜ਼ਹਿਰ ਅਜਾਈਂ ਖਰਾਬ ਨਹੀਂ ਕਰੀਦਾ। ਇੱਕ ਵਾਰ ਇਹਨਾਂ ਦਾ ਭਰੋਸਾ ਜਿੱਤ ਕੇ ਵੇਖਦੇ ਹਾਂ, ਫਿਰ ਕਦੇ ਦਾਅ ਲੱਗ ਗਿਆ ਤਾਂ ਮਾਰ ਵੀ ਲਵਾਂਗੇ। ਜ਼ਕਰੀਆ ਖਾਨ ਨੇ ਆਪਣੇ ਇੱਕ ਵਕੀਲ ਨੂੰ ਬੁਲਾਵਾ ਭੇਜਿਆ। ਇਹ ਵਕੀਲ ਜੰਬਰ ਪਿੰਡ ਦਾ ਸੀ, ਨਾਮ ਸੀ ਸੁਬੇਗ ਸਿੰਘ। ਭਲਾ ਹੀ ਕੀਤਾ ਹੈ ਸਿੰਘਾਂ ਨੇ ਜੋ ਦਿੱਲੀਓਂ ਮਾਮਲਾ ਉਗਰਾਹੁਣ ਆਈ ਫੌਜ ਨੂੰ ਭਾਜ ਦਿੱਤੀ ਹੈ। ਮੇਰੇ ਤਾਂ ਸਿਰ ਦੀ ਜੂੰ ਸੀ ਉਹ ਫੌਜ। ਮਾਮਲਾ ਦੇਣ ਨੂੰ ਹੈ ਨਹੀਂ ਸੀ ਤੇ ਲਏ ਬਿਨਾਂ ਉਹਨਾਂ ਨੇ ਜਾਣਾ ਨਹੀਂ ਸੀ। ਸੋ ਮੇਰੇ ਸਿਰ ਖਾਲਸਾ ਪੰਥ ਦਾ ਅਹਿਸਾਨ ਹੈ। ਅਸੀਂ ਉਹਨਾਂ ਨਾਲ ਸੁਲ੍ਹਾ ਕਰਨੀ ਚਾਹੁੰਦੇ ਹਾਂ। ਜੇ ਉਹ ਹਾਂ ਕਰਨ ਤਾਂ ਹਕੂਮਤ ਉਹਨਾਂ ਨੂੰ ਨਵਾਬੀ ਦੇ ਸਕਦੀ ਹੈ, ਜ਼ਕਰੀਏ ਨੇ ਸੁਬੇਗ ਸਿੰਘ ਨੂੰ ਕਿਹਾ। ਖਾਨ ਬਹਾਦਰ ਨੂੰ ਸਿੰਘਾਂ ਨਾਲ ਸੰਧੀ ਦੀ ਗੱਲ ਆਪਣੇ ਹੱਕ ਵਿੱਚ ਲੱਗ ਰਹੀ ਸੀ। ਉਹ ਚਾਹੁੰਦਾ ਸੀ ਕਿਉਂਕਿ ਸੁਬੇਗ ਸਿੰਘ ਦਾ ਪੰਥ ਵੀ ਸਤਿਕਾਰ ਕਰਦਾ ਸੀ, ਸੋ ਵਿਚੋਲਗੀ ਦਾ ਕੰਮ ਕਰੇ। ਪੰਜਾਬ ਖਾਲਸੇ ਦੀ ਜਨਮ ਭੂਮੀ ਹੈ, ਉਹਨਾਂ ਦਾ ਆਪਣਾ ਦੇਸ਼। ਇਸ ਦੇ ਉਜਾੜੇ ਵਿੱਚ ਕਿਸੇ ਦਾ ਭਲਾ ਨਹੀਂ। ਹਕੂਮਤਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਪੰਜਾਬ ਨੇ ਇੱਥੇ ਹੀ ਰਹਿਣਾ ਹੈ। ਤੁਸੀਂ ਉਹਨਾਂ ਨੂੰ ਕਹੋ ਕਿ ਹਕੂਮਤ ਚਾਹੁੰਦੀ ਹੈ ਕਿ ਆਪਾਂ ਰਲ ਕੇ ਪੰਜਾਬ ਨੂੰ ਵਸਾਈਏ। ਅਸੀਂ ਗੁਰੂ ਦੇ ਚੱਕ ਦੇ ਨਾਂ ਜੰਗੀਰ ਲਾਉਣ ਨੂੰ ਵੀ ਤਿਆਰ ਹਾਂ, ਖਾਨੂ ਨੇ ਸੁਬੇਗ ਸਿੰਘ ਨੂੰ ਆਪਣੀ ਨੀਤ ਦੱਸਦਿਆਂ ਕਿਹਾ।
ਮੈਂ ਉਹਨਾਂ ਨੂੰ ਜਾ ਕੇ ਸਿਰਫ਼ ਇਹ ਗੱਲਾਂ ਹੀ ਨਹੀਂ ਸੁਣਾ ਸਕਦਾ, ਤੁਸੀਂ ਕੁਝ ਮਾਮਲਾ ਵੀ ਦਿਓ, ਜੋ ਮੈਂ ਜਾ ਕੇ ਖਾਲਸੇ ਦੇ ਦਰਸ਼ਨ ਭੇਟ ਕਰ ਸਕਾਂ। ਸੁਬੇਗ ਸਿੰਘ ਜਾਣਦੇ ਸਨ ਕਿ ਐਸੀਆਂ ਸੰਧੀਆਂ ਖਾਲੀ ਹੱਥ ਅਗਿਆਨ ਨਹੀਂ ਹੁੰਦੀਆਂ। ਹਾਂ ਹਾਂ, ਕਿਉਂ ਨਹੀਂ, ਅਸੀਂ ਨਵਾਬੀ ਦੀ ਪੁਸ਼ਾਕ ਦੇ ਨਾਲ 1.5 ਲੱਖ ਰੁਪਈਆ ਵੀ ਘੱਲਾਂਗੇ। ਬਾਕੀ ਹੋਰ ਬੇਅੰਤ ਸੁਗਾਤਾਂ ਵੀ। ਜ਼ਕਰੀਏ ਨੇ ਦਿੱਲੀ ਦੀ ਸਲਤਨਤ ਵੱਲੋਂ ਉਸ ਨੂੰ ਸੁਗਾਤ ਵਿੱਚ ਭੇਜੀ ਗਈ ਪੁਸ਼ਾਕ ਮੰਗਵਾਈ ਤੇ ਸੁਬੇਗ ਸਿੰਘ ਦੇ ਸਪੁਰਦ ਕਰਦਿਆਂ ਬੋਲਿਆ, "ਖਾਲਸੇ ਨੂੰ ਕਹੀਂ ਕਿ ਇਸ ਨੂੰ ਕੋਈ ਮਾਮੂਲੀ ਵਸਤਰ ਨਾ ਜਾਣੇ। ਇਹ ਨਵਾਬੀ ਦੀ ਪੁਸ਼ਾਕ ਹੈ। ਇਹ ਮਾਨੋ ਲਾਹੌਰ ਦੀ ਅੱਧੀ ਸੂਬੇਦਾਰੀ ਹੈ। ਬਾਕੀ ਗੁਰੂ ਕੇ ਚੱਕ ਦੇ ਨਾਮ 12 ਚੱਕਾਂ ਦਾ ਪਟਾ ਵੀ ਲਿਖਿਆ ਹੈ। ਉਹਨਾਂ ਚੱਕਾਂ ਦਾ ਸਾਰਾ ਮਾਮਲਾ ਤੇ ਪਰਜਾ ਖਾਲਸੇ ਨੂੰ ਜਵਾਬਦੇਹ ਹੈ। ਜੋ ਵੀ ਇਹ ਪੁਸ਼ਾਕ ਪਹਿਨੇਗਾ, ਉਸ ਨੂੰ ਮੁਲਕ ਉਗਰਾਹੁਣ ਦਾ ਹੱਕ ਹੋਏਗਾ। ਸ਼ਾਹੀ ਪਰਵਾਨੇ ਉਸ ਦੇ ਨਾਮ ਆਉਣਗੇ। ਉਸ ਨੂੰ ਹੀ ਹੱਕ ਹੋਏਗਾ ਕਿ ਉਹ ਸਰਕਾਰੀ ਮਾਲ ਕਿਸੇ ਵੀ ਤਰ੍ਹਾਂ ਵੰਡ ਸਕਦਾ ਹੈ। ਇਹ ਕੁਝ ਕਹਿੰਦਿਆਂ ਜ਼ਕਰੀਆ ਖਾਨ ਨੇ ਸੁਬੇਗ ਸਿੰਘ ਨੂੰ ਖਾਲਸੇ ਵੱਲ ਵਿਦਾ ਕੀਤਾ। ਨਗਾਰੇ ਵੱਜਣ ਦੀ ਆਵਾਜ਼ ਆ ਰਹੀ ਹੈ। ਨਿਸ਼ਾਨ ਸਾਹਿਬ ਝੂਲਦੇ ਨਜ਼ਰੀਂ ਪੈ ਰਹੇ ਹਨ। ਘੋੜਿਆਂ ਦੀਆਂ ਮਾਲਸ਼ਾਂ ਕੀਤੀਆਂ ਜਾ ਰਹੀਆਂ ਹਨ। ਕੁਝ ਸਿੰਘ ਸ਼ਸਤਰਾਂ ਨੂੰ ਮਾਂਜ ਕੇ ਚਮਕਾ ਰਹੇ ਹਨ। ਘੋੜਸਵਾਰੀ, ਤੀਰ-ਅੰਦਾਜ਼ੀ, ਬੰਦੂਕਾਂ ਤੇ ਨਿਸ਼ਾਨਿਆਂ ਦੇ ਅਭਿਆਸ ਚੱਲ ਰਹੇ ਹਨ। ਕੁਝ ਭੁਜੰਗੀ ਉਂਗਲਾਂ ਨਾਲ ਚੱਕਰ ਘੁਮਾ ਰਹੇ ਹਨ। ਲੋਅ ਲੰਗਰ ਤਪ ਰਹੇ ਹਨ। ਦੂਰੋਂ ਆਏ ਸਿੰਘਾਂ ਦੀ ਮੁੱਠੀ ਚਾਪੀ ਕੀਤੀ ਜਾ ਰਹੀ ਹੈ। ਕੁਝ ਸਿੰਘ ਗਾਗਰਾਂ ਭਰ-ਭਰ ਕੇ ਜਲ ਢੋ ਰਹੇ ਹਨ। ਇੱਕ ਸਿੰਘ ਦਾਤਣ ਕਰ ਰਿਹਾ ਹੈ ਤੇ ਦੂਜਾ ਉਸ ਲਈ ਜਲ ਦਾ ਗੜਵਾ ਲੈ ਕੇ ਖਲੋਤਾ ਹੈ। ਭੱਜ-ਭੱਜ ਕੇ ਸਿੰਘ ਇੱਕ ਦੂਜੇ ਦੀ ਸੇਵਾ ਕਰ ਰਹੇ ਹਨ। ਕਿਸੇ ਤਰ੍ਹਾਂ ਦਾ ਕੋਈ ਸ਼ਰੀਕਾ ਵਿਰੋਧ ਨਜ਼ਰ ਨਹੀਂ ਪੈਂਦਾ। ਭਾਈ ਸੁਬੇਗ ਸਿੰਘ ਨੇ ਖਾਲਸੇ ਦੇ ਦੀਦਾਰ ਪਾਉਂਦਿਆਂ ਹੀ ਘੋੜੇ ਤੋਂ ਉਤਾਰਾ ਕਰ ਲਿਆ ਹੈ। ਹੇਠਾਂ ਉਤਰ ਕੇ ਉਹਨਾਂ ਧਰਤੀ ਨੂੰ ਹੱਥ ਛੁਹਾ ਖਾਲਸੇ ਨੂੰ ਨਮਸਕਾਰ ਕੀਤੀ ਹੈ। ਖਾਲਸੇ ਦਾ ਦੀਵਾਨ ਸਜਿਆ ਹੋਇਆ ਹੈ। ਰਬਾਬੀ ਸਿੰਘ ਕੀਰਤਨ ਕਰ ਰਹੇ ਹਨ। ਸੁਬੇਗ ਸਿੰਘ ਦੀਵਾਨ ਵਿੱਚ ਪਿੱਛੇ ਖਲੋ ਗਏ ਹਨ। ਇਹ ਸਿੰਘਾਂ ਦੀ ਮਰਿਆਦਾ ਹੈ, ਜਦ ਦਲ ਪੰਥ ਵਿੱਚੋਂ ਕੋਈ ਵੀ ਸਿੰਘ ਘਰ ਜਾਵੇ ਤਾਂ ਕਿਤੇ ਹੋਰ ਬਾਹਰ ਹੋ ਕੇ ਆਵੇ ਤੇ ਜਾਂ ਫਿਰ ਸਰਕਾਰੀ ਨੌਕਰ ਹੋ ਕੇ ਜਾਵੇ ਤਾਂ ਪਹਿਲਾਂ ਆ ਕੇ ਪਿੱਛੇ ਖਲੋ ਜਾਂਦਾ ਹੈ। ਫਿਰ ਸਿੰਘ ਅਰਦਾਸ ਕਰਕੇ ਤਨਖਾਹ ਲਾਉਂਦੇ ਹਨ। ਸੁਬੇਗ ਸਿੰਘ ਨੇ ਦੋਹੇ ਹੱਥ ਜੋੜ ਫਤਿਹ ਬੁਲਾਈ ਤੇ ਗਲ ਵਿੱਚ ਪੱਲਾ ਪਾ ਕੇ ਬੋਲੇ, "ਖਾਲਸਾ ਬਖਸ਼ਿਸ਼ਾਂ ਕਰਨ ਵਾਲਾ ਹੈ। ਸਤਿਗੁਰੂ ਗੁਰੂ ਪੰਥ ਵਿੱਚ ਆਪ ਵਰਤਦੇ ਹਨ। ਅਸੀਂ ਦੁਨਿਆਵੀ ਗ੍ਰਹਿਸਥੀ ਜੀਵ ਤੇ ਖਾਲਸਾ ਸਾਡੇ ਤੇ ਤਰੁੱਠ ਕੇ ਰਹਿਮਤਾਂ ਤੇ ਘਰ ਆਵੇ ਤੇ ਸਾਨੂੰ ਵੀ ਸ਼ਰਨ ਆਇਆਂ ਨੂੰ ਬਖਸ਼ ਕੇ ਕੰਠ ਲਾਵੇ।" ਇਹ ਕਹਿੰਦਿਆਂ ਭਾਈ ਸੁਬੇਗ ਸਿੰਘ ਨੇ ਧਰਤੀ ਨੂੰ ਹੱਥ ਛੁਹਾ ਕੇ ਮੁੜ ਮੱਥੇ ਨੂੰ ਲਾਇਆ।
ਖਾਲਸੇ ਨੇ ਅਰਦਾਸ ਕੀਤੀ। ਭਾਈ ਸੁਬੇਗ ਸਿੰਘ ਨੂੰ ਪੰਜ ਦਾਤਣਾਂ ਦੀ ਤਨਖਾਹ ਲਾਈ ਗਈ ਤੇ ਬਖਸ਼ ਦਿੱਤਾ ਗਿਆ। ਬੜੇ ਆਦਰ ਨਾਲ ਸਵਾਗਤ ਕੀਤਾ ਗਿਆ ਤੇ ਮੂਹਰਲੀਆਂ ਸਫ਼ਾਂ ਵਿੱਚ ਬਿਠਾਇਆ ਗਿਆ। ਜਲ ਪਾਣੀ ਦੀ ਸੇਵਾ ਮਗਰੋਂ ਸਿੰਘਾਂ ਨੇ ਭਾਈ ਸੁਬੇਗ ਸਿੰਘ ਨੂੰ ਆਉਣ ਦਾ ਸਬੱਬ ਪੁੱਛਿਆ। ਖਾਲਸਾ ਜਾਣਦਾ ਸੀ ਕਿ ਭਾਈ ਸੁਬੇਗ ਸਿੰਘ ਦੀ ਸਰਕਾਰੇ ਦਰਬਾਰੇ ਸੋਹਣੀ ਪੁੱਛ ਹੈ, ਸੋ ਜ਼ਰੂਰ ਕੋਈ ਵਿਸ਼ੇਸ਼ ਖ਼ਬਰ ਲੈ ਕੇ ਆਏ ਹੋਣਗੇ। ਭਾਈ ਸੁਬੇਗ ਸਿੰਘ ਨੇ ਸਾਰੀ ਗੱਲ ਵਿਸਥਾਰ ਨਾਲ ਦੱਸੀ ਤੇ ਨਵਾਬੀ ਖਾਲਸੇ ਦੇ ਚਰਨਾਂ ਵਿੱਚ ਭੇਟ ਕੀਤੀ। ਖਾਲਸਾ ਧੁਰੋਂ ਆਜ਼ਾਦ ਤਬੀਅਤ ਦਾ ਮਾਲਕ, ਨਵਾਬੀ ਵੱਲ ਕਿਸੇ ਨੇ ਅੱਖ ਭਰ ਕੇ ਨਾ ਤੱਕਿਆ। ਇਹ ਕੈਸੀ ਬਾਤ ਕਹੀ ਹੈ ਤੁਸਾਂ ਨੇ ਸੁਬੇਗ ਸਿੰਘ ਜੀ? ਮਹਾਰਾਜ ਨੇ ਖਾਲਸੇ ਨੂੰ ਪਾਤਸ਼ਾਹੀ ਦਾਅਵਾ ਕੀਤਾ ਹੋਇਆ ਏ ਤੇ ਖਾਲਸਾ ਖੈਰਾਤ ਵਿੱਚ ਆਈਆਂ ਨਵਾਬੀਆਂ ਕਿਵੇਂ ਕਬੂਲ ਕਰੇ? ਨਾਲੇ ਤੁਰਕ ਅੱਗ ਹਨ ਤਾਂ ਖਾਲਸਾ ਬਰੂਦ ਹੈ। ਸਾਡਾ ਮੇਲ ਕਦ ਸੰਭਵ ਹੈ? ਦੀਵਾਨ ਦਰਬਾਰਾ ਸਿੰਘ ਬੋਲੇ। ਸਤਿਗੁਰਾਂ ਦੇ ਬਚਨਾਂ ਉੱਤੇ ਕੋਈ ਸ਼ੰਕਾ ਨਹੀਂ ਜਥੇਦਾਰ ਜੀ। ਪਾਤਸ਼ਾਹੀ ਖਾਲਸੇ ਦੀ ਹੈ ਤੇ ਖਾਲਸੇ ਦੀ ਰਹੇਗੀ। ਪਰ ਵਕਤ ਵਿਚਾਰਨਾ ਵੀ ਬੁੱਧੀਵਾਨਾਂ ਦਾ ਕੰਮ ਹੈ। ਜਿਹੜੇ ਬਾਦਸ਼ਾਹ ਲੋਕਾਂ ਤੋਂ ਕਰ ਵਸੂਲਦੇ ਹਨ, ਉਹ ਆਪ ਖਾਲਸੇ ਅੱਗੇ ਨਵਾਬੀ ਭੇਜ ਰਹੇ ਹਨ ਤੇ ਨਾਲ ਹੀ ਮਾਮਲਾ ਦੇ ਰਹੇ ਹਨ। ਖਾਲਸਾ ਤਾਂ ਸਗੋਂ ਬਾਦਸ਼ਾਹ ਤੋਂ ਉੱਚੇ ਰੁਤਬੇ ਤੇ ਹੋਇਆ। ਨਾਲੇ ਖਾਲਸੇ ਨੇ ਤਾਂ ਗਊ ਗਰੀਬ ਦੀ ਸੇਵਾ ਹੀ ਕਰਨੀ ਹੈ। ਨਵਾਬੀ ਲੈ ਕੇ ਹੋਰ ਸੋਹਣੀ ਤਰ੍ਹਾਂ ਹੋ ਸਕੇਗੀ। ਗਰੀਬ ਪਰਜਾ ਵੀ ਖਾਲਸੇ ਦੀ ਨਵਾਬੀ ਹੇਠ ਕੁਝ ਸੁੱਖ ਦਾ ਸਾਹ ਲਏਗੀ। ਜੇ ਫੇਰ ਵੀ ਖਾਲਸੇ ਨੂੰ ਕਦੇ ਵੀ ਲੱਗਿਆ ਕਿ ਇਹ ਅਧੀਨਗੀ ਵਾਲੀ ਗੱਲ ਹੈ ਤਾਂ ਕਦ ਵੀ ਨਵਾਬੀ ਵਾਪਸ ਭੇਜ ਦਿਆਂਗੇ। ਭਾਈ ਸੁਬੇਗ ਸਿੰਘ ਚਾਹੁੰਦੇ ਸਨ ਕਿ ਖਾਲਸਾ ਸੰਧੀ ਦੇ ਰਾਹ ਆ ਜਾਵੇ, ਇਹਦੇ ਵਿੱਚ ਪੰਥ ਸਗੋਂ ਹੋਰ ਵਧੇਗਾ ਫੁੱਲੇਗਾ। ਕਾਫੀ ਵਿਚਾਰ ਵਟਾਂਦਰੇ ਮਗਰੋਂ ਸਿੰਘਾਂ ਨੇ ਫੈਸਲਾ ਕੀਤਾ ਕਿ ਨਵਾਬੀ ਖਾਲਸਾ ਸਵੀਕਾਰ ਕਰੇਗਾ। ਪਰ ਹੁਣ ਵੱਡਾ ਪ੍ਰਸ਼ਨ ਇਹ ਸੀ ਕਿ ਨਵਾਬੀ ਦਿੱਤੀ ਕਿਸ ਨੂੰ ਜਾਵੇ। ਦੀਵਾਨ ਦਰਬਾਰਾ ਸਿੰਘ ਜੀ ਜਥੇਦਾਰ ਨੂੰ ਬੇਨਤਾ ਕੀਤਾ ਗਿਆ ਤਾਂ ਉਹਨਾਂ ਨਾਂਹ ਕਰ ਦਿੱਤੀ। ਅਸਾਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕੀਤੀ ਹੈ, ਉਹਨਾਂ ਤੋਂ ਛੁੱਟ ਕਿਸੇ ਦੀ ਕੋਈ ਵਸਤੂ ਪ੍ਰਵਾਨ ਨਹੀਂ। ਅਸੀਂ ਨਵਾਬੀ ਕੀ ਕਰਨੀ ਹੈ? ਸਾਡਾ ਦ੍ਰਿੜ ਨਿਸ਼ਚਾ ਹੈ ਕਿ ਖਾਲਸੇ ਦੀ ਪਾਤਸ਼ਾਹੀ ਨੇੜੇ ਆ ਚੁੱਕੀ ਹੈ। ਖਾਲਸਾ ਖੁਦ ਪਾਤਸ਼ਾਹ ਹੈ, ਉਹ ਕਿਸੇ ਬਾਦਸ਼ਾਹ ਦੀ ਨਵਾਬੀ ਕਿਵੇਂ ਕਬੂਲ ਕਰੇ? ਨਵਾਬੀ ਰੂਪੀ ਇਹ ਖਿੱਲਤ ਖਾਲਸੇ ਦੇ ਦੀਵਾਨ ਵਿੱਚ ਪਈ ਸੀ ਤੇ ਜਿਸ ਵੱਲ ਵੀ ਉਂਗਲ ਕੀਤੀ ਜਾਂਦੀ ਸੀ, ਖਿੱਲਤ ਉਸ ਵੱਲ ਕਰ ਦਿੱਤੀ ਜਾਂਦੀ ਤੇ ਅੱਗੋਂ ਉਹ ਨਾਂਹ ਕਰਕੇ ਆਪਣੇ ਵੱਲੋਂ ਕਿਸੇ ਹੋਰ ਵੱਲ ਧੱਕ ਦਿੰਦਾ। ਇਸ ਤਰ੍ਹਾਂ ਖਾਲਸਾ ਨਵਾਬੀ ਨੂੰ ਠੋਕਰਾਂ ਮਾਰ ਰਿਹਾ ਸੀ ਤੇ ਖਿੱਲਤ ਮਾਨੋ ਕੋਈ ਠੁੱਡੇ ਮਾਰਨ ਵਾਲਾ ਖਿਡੌਣਾ ਬਣ ਕੇ ਰਹਿ ਗਈ ਸੀ।
ਜਿਸ ਵੀ singh ਨੂੰ ਬੇਨਤੀ ਕੀਤੀ ਜਾਂਦੀ, ਉਹ ਅੱਗੋਂ ਬਚਨ ਉਚਾਰਦਾ, ਸਾਡਾ ਪਾਤਸ਼ਾਹੀ ਦਾਅਵਾ ਹੈ khalsa ਜੀ, ਜਾਂ ਇੱਥੋਂ ਦੀ ਜਾਂ ਦਰਗਾਹ ਦੀ। ਸਤਿਗੁਰਾਂ ਦੇ ਬਚਨਾਂ ਤੋਂ ਕਿਵੇਂ ਫਿਰੀਏ? ਕਲਗੀਧਰ ਪਿਤਾ ਦੇ ਬਚਨਾਂ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਢੋਈ ਨਹੀਂ। ਨਵਾਬੀ ਨੂੰ ਪੈਰ ਨਾਲ ਪਰ੍ਹਾਂ ਕਰਦਾ ਇੱਕ singh ਬੋਲਿਆ, ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤਕੋ ਜਾਂ ਅਗਲੋ ਪਾਵਾਂ। ਭਾਈ ਸੁਬੇਗ singh ਜੀ, ਕੈਸੀ ਅਲੋਕਾਰੀ ਗੱਲ ਕਰਦੇ ਹੋ ਤੁਸੀਂ? ਸ਼ਾਇਦ ਧਰੁ ਤਾਰਾ ਵੀ ਕਦੇ ਆਪਣੀ ਥਾਂ ਛੱਡ ਦੇਵੇ ਤਾਂ khalsa ਰਹਿੰਦੀ ਦੁਨੀਆ ਤੀਕ ਮਹਾਰਾਜ ਦੇ ਬਚਨ ਤੇ ਅਡੋਲ ਖਲੋਤਾ ਰਹੇਗਾ। ਇੱਕ ਹੋਰ singh ਬੋਲਿਆ, ਮਹਾਰਾਜ ਨੂੰ ਕੀ ਮੂੰਹ ਦੇਵਾਂਗਾ khalsa ਜੀ? ਪਾਤਸ਼ਾਹੀ ਵਰ ਛੱਡ ਕੇ ਛੋਟੀ ਜਿਹੀ ਨਵਾਬੀ ਤੇ ਡੋਲ ਗਿਆ। ਮੇਰੀ ਮਾਫ਼ੀ ਕਬੂਲ ਕਰੋ। ਹੱਥ ਬੰਨ੍ਹਦਾ ਇੱਕ ਹੋਰ singh ਬੋਲਿਆ, ਪਰਾਧੀਨ ਤਾਂ ਖੁਆਰੀਆਂ ਈ ਨੇ khalsa ਜੀ, khalsa ਖੁਦ ਖੁਦਾ ਹੈ, ਦੇਣਾ ਲੈਣਾ ਸਭ ਕਲਗੀਧਰ ਜੀਆਂ ਨਾਲ। ਇਸ ਤਰ੍ਹਾਂ ਦੇ ਬੋਲ ਹਰ ਪਾਸਿਓਂ ਆ ਰਹੇ ਹਨ। ਕੋਈ ਇੱਕ ਵੀ singh ਇਹ ਨਵਾਬੀ ਲੈਣ ਲਈ ਤਿਆਰ ਨਹੀਂ। ਸੁਬੇਗ singh ਕਹਿਣ ਲੱਗੇ ਕਿ ਕਿਸੇ ਵੀ ਸੇਵਾਦਾਰ singh ਨੂੰ ਨਵਾਬੀ ਦੇ ਦੇਵੋ, ਪਰ ਵਾਪਸ ਨਾ ਮੋੜੋ। ਕੋਈ ਟਹਿਲੂਆ, ਕੋਈ ਲੰਗਰਾਂ ਵਿੱਚ ਸੇਵਾ ਕਰਨ ਵਾਲਾ, ਕੋਈ ਘੋੜਿਆਂ ਦੀ ਲਿੱਦ ਚੁੱਕਣ ਵਾਲਾ, ਕੋਈ ਲੱਕੜਾਂ ਪਾਣੀ ਢੋਣ ਵਾਲਾ, ਭਾਵੇਂ ਕੋਈ ਵੀ ਸੇਵਾ ਭਾਵ ਵਾਲਾ singh ਹੋਵੇ, ਨਵਾਬੀ ਉਸ ਨੂੰ ਭੇਟ ਕਰੋ। ਅਕਾਲ ਬੁੰਗੇ ਤੇ ਸਜੇ ਦੀਵਾਨ ਵਿੱਚ ਇਹ ਚਰਚਾ ਹੋ ਰਹੀ ਸੀ। ਹੇਠਾਂ ਸੰਗਤ ਜੁੜ ਕੇ ਬੈਠੀ ਫੈਸਲੇ ਦੀ ਉਡੀਕ ਕਰ ਰਹੀ ਸੀ। ਇੱਕ ਨੌਜਵਾਨ singh ਸੰਗਤ ਨੂੰ ਪੱਖਾ ਝੱਲਣ ਦੀ ਸੇਵਾ ਕਰ ਰਿਹਾ ਸੀ। ਉਮਰ ਕੋਈ ਆਹੀ 25 ਕੁ ਸਾਲ ਦੇ ਨੇੜੇ। ਭੱਜ-ਭੱਜ ਕੇ ਸਭ ਨੂੰ ਪੱਖਾ ਝੱਲ ਰਿਹਾ ਸੀ। ਕੁਝ ਚਿਰ ਪਹਿਲਾਂ ਹੀ ਸੁਬੇਗ singh ਨੇ ਇਸ ਨੂੰ ਘੋੜਿਆਂ ਦੀ ਲਿੱਦ ਚੁੱਕਦੇ ਵੇਖਿਆ ਸੀ। ਉਸ ਤੋਂ ਕੁਝ ਚਿਰ ਮਗਰੋਂ ਜਲ ਦੀ ਸੇਵਾ ਕਰ ਰਿਹਾ ਸੀ। ਉਸ ਦੇ ਚਿਹਰੇ ਤੇ ਫੱਟ ਦਾ ਇੱਕ ਸੱਜਰਾ ਨਿਸ਼ਾਨ ਇੰਜ ਸੋਭ ਰਿਹਾ ਸੀ, ਜਿਵੇਂ ਬੱਦਲਾਂ ਵਿੱਚੋਂ ਅੱਧਾ ਚੰਨ ਦਿਖਾਈ ਦੇ ਰਿਹਾ ਹੋਵੇ। ਅਜੇ ਕੱਲ੍ਹ ਹੀ ਤੁਰਕਾਂ ਨਾਲ ਹੋਈ ਝੜਪ ਵਿੱਚ ਇਹ ਸੋਹਣਾ ਨਿਸ਼ਾਨ ਮਿਲਿਆ ਸੀ। ਇੱਕ ਡੂੰਘੇ ਫੱਟ ਦਾ ਨਿਸ਼ਾਨ ਮੋਢੇ ਤੇ ਵੀ ਸੀ। ਬਚਪਨ ਵਿੱਚ ਵੀ ਇਸ ਨੌਜਵਾਨ ਦੀਆਂ ਖੇਡਾਂ ਜੰਗੀ ਕਰਤੱਵਾਂ ਵਾਲੀਆਂ ਹੀ ਸਨ। ਆਪਣੇ ਨਾਲ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਤੇ ਦੋ ਦਲਾਂ ਵਿੱਚ ਵੰਡ ਦੇਣਾ। ਇੱਕ ਦੁਸ਼ਮਣ ਦਾ ਦਲ ਤੇ ਦੂਜਾ ਸਿੰਘਾਂ ਦਾ। ਸਿੰਘਾਂ ਵਾਲੇ ਦਲ ਦੀ ਅਗਵਾਈ ਆਪ ਕਰਨੀ। ਕਿਸੇ ਐਸੇ ਹੀ ਜੰਗੀ ਖੇਡ ਦੇ ਚੱਲਦਿਆਂ ਦੂਜੇ ਦਲ ਦੇ ਇੱਕ ਜੋਸ਼ੀਲੇ ਗੱਭਰੂ ਨੇ ਕਿਰਪਾਨ ਦਾ ਭਰਵਾਂ ਵਾਰ ਕੀਤਾ, ਜੋ ਇਸ singh ਦੀ ਢਾਲ ਤੋਂ ਤਿਲਕ ਕੇ ਮੋਢੇ ਨੂੰ ਚੀਰ ਗਿਆ। ਕਿੰਨਾ ਸਮਾਂ ਹੀ ਲੱਗ ਗਿਆ ਉਸ ਫੱਟ ਨੂੰ ਠੀਕ ਹੁੰਦਿਆਂ, ਪਰ ਫੇਰ ਵੀ ਇਸ ਦੀਆਂ ਖੇਡਾਂ ਤਾਂ ਨਹੀਂ ਬਦਲੀਆਂ। ਹੁਣ ਤਾਂ ਸਗੋਂ ਇਹ ਸਿਰਫ਼ ਖੇਡਾਂ ਰਹੀਆਂ ਵੀ ਨਹੀਂ, ਹੁਣ ਤਾਂ ਇਹ ਸੱਚਮੁੱਚ ਹੀ ਜੰਗ ਹੋ ਗਈਆਂ ਹਨ। ਬਸ ਦੂਜੇ ਦਲਾਂ ਵਿੱਚ ਹੁਣ ਦੁਸ਼ਮਣ ਆਪਣੇ ਬੇਲੀ ਨਹੀਂ ਹੁੰਦੇ। ਉਹਨਾਂ ਖੇਡਾਂ ਵਿੱਚ ਕੀਤੇ ਗਏ ਅਭਿਆਸ ਹੀ ਹੁਣ ਜੰਗ ਦੇ ਮੈਦਾਨ ਵਿੱਚ ਕੰਮ ਆ ਰਹੇ ਸਨ।
ਬੁੰਗੇ ਤੋਂ ਚਰਚਾ ਕਰ ਰਹੇ ਸਿੰਘਾਂ ਦੀ ਨਿਗਾਹ ਇਸ singh ਤੇ ਪਈ। ਆਵਾਜ਼ ਮਾਰੀ ਗਈ, "ਭਾਈ ਕਪੂਰ singh ਜੀ, ਬੁੰਗੇ ਤੇ ਦਰਸ਼ਨ ਬਖਸ਼ਿਓ।" ਹੱਥ ਜੋੜ ਕੇ singh ਪੰਥ ਅੱਗੇ ਆਣ ਖਲੋਤਾ। ਨਵਾਬੀ ਦੀ ਪੇਸ਼ਕਸ਼ ਕੀਤੀ ਗਈ। ਕਪੂਰ singh ਬੋਲਿਆ, "khalsa ਜੀ, ਪੰਥ ਦਾ ਹੁਕਮ ਸਿਰ ਮੱਥੇ। ਮੇਰਾ ਐਨਾ ਤਾਣ ਕਿੱਥੇ ਕਿ ਪੰਥ ਦੀ ਕਹੀ ਟਾਲ ਸਕਾਂ, ਪਰ ਪੰਥ ਦੇ ਵਾਲੀ ਨੇ ਖਾਲਸੇ ਨੂੰ ਹਨੈ ਹਨੈ ਪਾਤਸ਼ਾਹੀ ਦਾ ਵਰ ਦਿੱਤਾ ਹੈ। khalsa ਪਾਤਸ਼ਾਹ ਹੀ ਹੈ। ਮੈਂ ਘੋੜਿਆਂ ਦੀ ਲਿੱਦ ਚੱਕਦਾ ਹੋਇਆ ਵੀ ਕਿਸੇ ਬਾਦਸ਼ਾਹ ਤੋਂ ਘੱਟ ਨਹੀਂ ਤੇ ਨਾ ਹੀ ਘੋੜਿਆਂ ਦੀ ਲਿੱਦ ਚੁੱਕਣੀ ਮੈਨੂੰ ਕਿਸੇ ਬਾਦਸ਼ਾਹੀ ਤੋਂ ਨੀਵੀਂ ਜਾਪਦੀ ਹੈ। ਪੰਥ ਜੋ ਵੀ ਹੁਕਮ ਕਰੇਗਾ ਮੈਨੂੰ ਮਨਜ਼ੂਰ ਹੈ, ਪਰ ਮੇਰੇ ਤੋਂ ਮੇਰੀਆਂ ਪਹਿਲੀਆਂ ਸੇਵਾਵਾਂ ਲਈਆਂ ਜਾਣ, ਕਿਉਂਕਿ ਨਵਾਬੀ ਕਦੇ ਵੀ ਘੋੜਿਆਂ ਦੀ ਸੇਵਾ ਤੋਂ ਵੱਡੀ ਨਹੀਂ ਹੋ ਸਕਦੀ ਮੇਰੇ ਲਈ। ਪਰੇ ਅਕਾਲ ਬੁੰਗੇ ਦੇ ਵਿਹੜੇ ਵਿੱਚ ਕੋਈ singh ਬਾਣੀ ਪੜ੍ਹ ਰਿਹਾ ਸੀ। ਪਤਾ ਨਹੀਂ ਉਸ ਦੇ ਮਨ ਵਿੱਚ ਕੀ ਆਇਆ ਕਿ ਉਸ ਨੇ ਇੱਕ ਤੁਕ ਜ਼ੋਰ ਨਾਲ ਪੜ੍ਹੀ, "ਟਹਿਲ ਮਹਿਲ ਤਾ ਕੋ ਮਿਲੈ ਜਾ ਕੋ ਸਾਧ ਕਿਰਪਾਲ।" ਇਹ ਤੁਕ ਦੀਵਾਨ ਵਿੱਚ ਬੈਠੇ ਹਰ singh ਨੇ ਸੁਣੀ। ਜਥੇਦਾਰ ਨੇ ਮੁਸਕਰਾਉਂਦਿਆਂ ਕਪੂਰ singh ਨੂੰ ਕਿਹਾ, "ਬਾਣੀ ਪੜ੍ਹਦੇ ਹੋਏ ਸਿੰਘਾਂ ਵਿੱਚੋਂ ਸਤਿਗੁਰੂ ਆਪ ਬੋਲਦੇ ਹਨ। ਹੁਣ ਕਿਸੇ ਵੀ ਤਰ੍ਹਾਂ ਦਾ ਸ਼ੰਕਾ ਕਰਨਾ ਸਾਡੇ ਲਈ ਵਾਜਬ ਨਹੀਂ। ਤੁਸੀਂ ਇਹ ਸੇਵਾ ਕਬੂਲ ਕਰੋ।" "ਸਤਿ ਵਚਨ khalsa ਜੀ, ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਨਵਾਬੀ ਦੀ ਪੁਸ਼ਾਕ ਮੈਨੂੰ ਸੌਂਪੀ ਜਾਏ।" ਹੱਥ ਜੋੜਦਿਆਂ ਤੇ ਸਿਰ ਝੁਕਾਉਂਦਿਆਂ ਕਪੂਰ singh ਬੋਲੇ। ਇਸੇ ਤਰ੍ਹਾਂ ਕੀਤਾ ਗਿਆ। ਇਹ khalsa ਪੰਥ ਦੇ ਰੋਜ਼ਮਰਾ ਦੇ ਜੀਵਨ ਦਾ ਵਰਤਾਰਾ ਸੀ। khalsa ਪੰਜਾਂ ਵਿੱਚ ਪਰਮੇਸ਼ਰ ਜਾਣਦਾ ਹੈ, ਸੋ ਕੋਈ ਵੀ ਕਾਰਜ ਉਹਨਾਂ ਦੀ ਆਗਿਆ ਤੇ ਥਾਪੜੇ ਨਾਲ ਹੀ ਕਰਦਾ ਹੈ। ਕਹਿੰਦੇ ਨੇ ਪੰਜਾਂ ਦੇ ਚਰਨ ਸਪਰਸ਼ ਵਿੱਚ ਐਸੀ ਤਾਕਤ ਹੈ ਕਿ ਸਹੇ ਨੂੰ ਸ਼ੇਰ ਕਰ ਦੇਵੇ ਤੇ ਰਾਈ ਦੇ ਦਾਣੇ ਨੂੰ ਪਹਾੜ। ਇਸ ਤਰ੍ਹਾਂ ਨਵਾਬੀ ਦੀ ਇਹ ਸ਼ਾਹੀ ਪੁਸ਼ਾਕ ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਕਪੂਰ singh ਨੂੰ ਸੌਂਪੀ ਗਈ। ਇਹ ਪੰਜ singh ਜੋ ਪੰਜ ਪਿਆਰਿਆਂ ਦੀ ਰੂਪ ਵਿੱਚ ਸਾਹਮਣੇ ਆਏ ਸਨ, ਬਾਬਾ ਦੀਪ singh ਜੀ ਸ਼ਹੀਦ, ਭਾਈ ਹਰੀ singh ਜੀ ਹਜ਼ੂਰੀਆ, ਸਰਦਾਰ ਜੱਸਾ singh Ramgarhia, ਭਾਈ ਕਰਮ singh, ਸਰਦਾਰ ਬੁੱਢਾ singh Sukerchakia. ਪੁਸ਼ਾਕ ਦੇ ਨਾਲ ਇੱਕ ਸ਼ਾਹੀ ਪੱਗ, ਇੱਕ ਕੀਮਤੀ ਕਲਗੀ, ਸੋਨੇ ਦੇ ਕੰਗਣਾਂ ਦੀ ਇੱਕ ਜੋੜੀ, ਇੱਕ ਕੈਂਠਾ, ਬਹੁਮੁੱਲੇ ਸੁੱਚੇ ਮੋਤੀਆਂ ਦੀ ਮਾਲਾ ਤੇ ਇੱਕ ਹੀਰਿਆਂ ਜੜੀ ਕਿਰਪਾਨ। ਨਵਾਬੀ ਦਾ ਇਹ ਪਹਿਰਾਵਾ ਜਦ ਕਪੂਰ singh ਨੂੰ ਪਵਾਇਆ ਗਿਆ ਤਾਂ ਉਹਨਾਂ ਦੇ ਚਿਹਰੇ ਦਾ ਰੂਪ ਵੱਡੇ-ਵੱਡੇ ਤਖਤਾਂ ਦੇ ਮਾਲਕ ਬਾਦਸ਼ਾਹਾਂ ਨੂੰ ਨਿਗੂਣਾ ਮਹਿਸੂਸ ਕਰਵਾ ਰਿਹਾ ਸੀ। ਤੇ ਇਹੀ ਨੌਜਵਾਨ ਕਪੂਰ singh ਅੱਜ ਤੋਂ ਨਵਾਬ ਕਪੂਰ singh ਕਹਾਇਆ। ਅਗਲਾ ਅਧਿਆਇ ਲੈ ਕੇ ਫਿਰ ਹਾਜ਼ਰ ਹੁੰਨੇ ਆ। ਤੁਸੀਂ ਜੁੜੇ ਰਹੋ ਪੰਜਾਬ ਸਾਰ ਦੇ ਨਾਲ। ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ।